ਅਕਸਰ ਹੀ ਲੋਕਾਂ ਦੇ ਚਿਹਰੇ ਦੂਜੀ ਧੀ ਦੇ ਜੰਮਣ ਤੇ مایوس ਹੋ ਜਾਂਦੇ ਨੇ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਜੇ ਉਹਨਾਂ ਦੇ ਘਰ ਦੇ ਵਿੱਚ ਪਹਿਲਾਂ ਹੀ ਕੁੜੀ ਹੈ ਤਾਂ ਦੂਜਾ ਬੱਚਾ ਮੁੰਡਾ ਹੋਵੇ ਪਰ ਇਸ ਪਰਿਵਾਰ ਨੇ ਵੱਖਰੀ ਹੀ ਮਿਸਾਲ ਪੇਸ਼ ਕੀਤੀ ਹੈ ਆਪਣੀ ਦੂਜੀ ਨਵ ਜੰਮੀ ਬੇਟੀ ਦਾ ਘਰ ਦੇ ਵਿੱਚ ਪਰਮਾ ਸਵਾਗਤ ਕਰਕੇ ਇਸ ਪਰਿਵਾਰ ਨੇ ਇਹਨਾਂ ਸਤਰਾਂ ਨੂੰ ਵੀ ਸਹੀ ਸਾਬਤ ਕਰਕੇ ਦਿਖਾਇਆ ਧੀਾਂ ਦਾ ਸਤਿਕਾਰ ਕਰੋ ਪੁੱਤਾਂ ਵਾਂਗੂ ਪਿਆਰ ਕਰੋ ਇਹੇ ਪਰਿਵਾਰ ਰਹਿਣ ਵਾਲਾ ਖੰਨਾ ਦਾ ਜਿਨ੍ਹਾਂ ਦੇ ਘਰ 'ਚ ਇਹ 마ਸੂਮ ਬੱਚੀ ਆਈ ਹੈ ਪਰਿਵਾਰ ਨੇ ਆਪਣੀ ਬੱਚੀ ਨੂੰ ਘਰ ਲਿਆਉਣ ਲਈ ਕਾਰ ਨੂੰ ਫੁੱਲਾਂ ਦੇ ਨਾਲ ਸਜਾਇਆ ਤੇ ਘਰ ਪਹੁੰਚ ਕੇ ਫੁੱਲਾਂ ਦੀ ਵਰਖਾ ਵੀ ਕੀਤੀ ਅਤੇ ਐਂਟਰੀ ਗੇਟ ਤੇ ਤੇਲ ਚੋਇਆ ਗਿਆ ਇੱਥੋਂ ਤੱਕ ਪੂਰੇ ਘਰ ਦੀ ਡੈਕੋਰੇਸ਼ਨ ਵੀ ਕੀਤੀ ਗਈ ਇਸ ਮੌਕੇ ਨਵਜੰਮੀ ਬੱਚੀ ਦੇ ਪਿਤਾ ਮਨਜੀਤ ਕੁਮਾਰ ਨੇ ਦੱਸਿਆ ਕਿ ਮੇਰੇ ਘਰ ਪਹਿਲਾਂ ਵੀ ਬੇਟੀ ਹੈ ਅਤੇ ਹੁਣ ਦੂਜੀ ਵਾਰ ਬੇਟੀ ਹੋਈ ਹੈ ਜਿਸ ਲਈ ਉਹ ਬਹੁਤ ਖੁਸ਼ ਨੇ ਕਿਉਂਕਿ ਉਹਨਾਂ ਦੀ ਬੇਟੀ ਉਹਨਾਂ ਲਈ بیٹے ਤੋਂ ਘੱਟ ਨਹੀਂ ਹੈ ਜਿਸ ਲਈ ਉਹ ਆਪਣੀ ਬੇਟੀ ਨੂੰ ਬਹੁਤ ਚਾਹਵਾਂ ਨਾਲ ਘਰ ਲੈ ਕੇ ਆਏ ਨੇ ਅਤੇ ਪੂਰੇ ਪਰਿਵਾਰ ਨੂੰ ਵੀ ਉਨੀ ਹੀ ਖੁਸ਼ੀ ਹੈ ਸ਼ਾਇਦ ਇੰਨੀ ਖੁਸ਼ੀ ਉਹਨਾਂ ਨੂੰ ਪੁੱਤ ਜੰਮਣ ਤੇ ਵੀ ਸ਼ਾਇਦ ਨਹੀਂ ਹੁੰਦੀ ਇਸ ਮੌਕੇ ਬੇਟੀ ਦੇ ਪਿਤਾ ਨੇ ਕੇਕ ਕੱਟ ਕੇ ਆਪਣੀ ਲਾਡਲੀ ਦੀ ਦਾ ਸਵਾਗਤ ਕੀਤਾ ਅਤੇ ਗਵਾਂਡੀਆਂ ਨੂੰ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਗਿਆ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਂ ਨਾ ਜੇ ਆਪਾਂ ਕਹਿੰਦੇ ਜਿਵੇਂ ਮੁੰਡੇ ਦੀ ਖੁਸ਼ੀ ਮੈਨੂੰ ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ ਜੀ ਮੇਰੇ ਇੱਕ ਤਰ੍ਹਾਂ ਦਾ ਬੇਟਾ ਬੇਟੇ ਨਾਲੋਂ ਵੱਧ ਕੇ ਹੈ ਜੀ ਇਹ ਕੀ ਲక్ష్ਮੀ ਦਾ ਰੂਪ ਆਇਆ ਜੀ ਹੋਲੇ ਨਾਜ਼ੀ ਦੀ ਕਿਰਪਾ ਜਿੰਨੀ ਹੋ ਰਹੀ ਹੈ ਬਹੁਤ ਵਧੀਆ ਹੋਈ ਹੈ। ਪਹਿਲਾਂ ਪਹਿਲਾਂ ਵੀ ਬੇਟੀ ਹੈ? ਹਾਂਜੀ ਹਾਂਜੀ ਪਹਿਲਾਂ ਵੀ ਬੇਟੀ ਹੈ ਜੀ 5 ਸਾਲ ਦੀ। ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਗੀ ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਕਿ ਇਹਦੀ ਪਹਿਲਾਂ ਬੇਟੀ ਤੋਂ ਬਾਅਦ ਹਰ ਪਰਿਵਾਰ 'ਚ ਇਹ ਹੁੰਦਾ ਕਿ ਬੇਟਾ ਆਵੇ ਪਰਿਵਾਰ 'ਚ ਕਿਦਾਂ ਦਾ ਮਾਹੌਲ ਹੈ ਜੀ ਦੇਖੋ ਜੀ ਪਰਿਵਾਰ 'ਚ ਮਾਹੌਲ ਬਹੁਤ ਵਧੀਆ ਹੈ ਦੇਖੋ ਬੇਟਾ ਚਲੋ ਕਹਿੰਦੇ ਕਿ ਪਰਿਵਾਰ ਸੋਚਦਾ ਹੁੰਦੇ ਸੀ ਹਾਂ ਵੀ ਲੜਕਾ ਹੋਵੇ ਫਿਲਹਾਲ ਦੇਖੋ ਜੋ ਵੀ ਉੱਪਰ ਵਾਲੇ ਦੀ ਦੇਣਾ ਵੈਸੇ ਜਲਦ ਲక్ష్ਮੀ ਆਂਦੀ ਹੈ ਇਹ ਮੁੰਡਿਆਂ ਨਾਲੋਂ ਵੀ ਵੱਧ ਕੇ ਪਿਆਰ ਲੈਂਦੀਆਂ ਨੇ ਜੀ ਬਹੁਤ ਜ਼ਿਆਦਾ ਪਿਆਰ ਲੈਂਦੀਆਂ ਵੀ ਦਿੰਦੀਆਂ ਵੀ ਬੱਚਾ ਬਹੁਤ ਜ਼ਿਆਦਾ ਨੇ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਅਰਣ ਲਤਾ ਕਾਲਾ ਤੁਸੀਂ ਬੱਚੀ ਤੇ ਕੀ ਲੱਗਦੀ ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਆ ਤੇ ਇਹ ਵੀ ਤਾਈ ਕਹੂਗੀ ਆ ਤਾਉ ਨੇ ਮੈਂ ਤਾਈ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਦੇਖੋ ਜੀ ਖੁਸ਼ੀ ਤਾਂ ਬਹੁਤ ਜ਼ਿਆਦਾ ਕਿਉਂਕਿ ਬੇਟੇ ਇੱਕ ਟਾਈਮ ਤੇ ਕੰਮ ਤੇ ਹੁੰਦੇ ਨੇ ਕੁੜੀਆਂ ਫਿਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਪੇ ਦਾ ਹਾਲਚਲ ਪੁੱਛਦੀਆਂ ਰਹਿੰਦੀਆਂ ਨੇ ਕੁੜੀਆਂ ਨਾਲ ਹੀ ਮਾਂ ਦੁੱਖ ਸਾਂਝ ਕਰ ਸਕਦੀ ਹੈ ਠੀਕ ਹੈ ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਏਦੀ ਇੱਕ ਭੈਣ ਵੀ ਆ ਦੋ ਭੈਣਾਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ ਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ ਠੀਕ ਹੈ ਸਭ ਦੇ ਹੋਣੀਆਂ ਚਾਹੀਦੀਆਂ ਨੇ ਮੁੰਡੇ ਆਪਣੀ ਜਗ੍ਹਾ ਨੇ ਕੁੜੀਆਂ ਆਪਣੀਆਂ ਜਿਵੇਂ ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ ਤੇ ਸਟੈਂਡ ਕਰ ਰਹੀਆਂ ਨੇ ਕੋਈ ਆਈਪੀਐਸ ਅਫੀਸਰ ਬਣਦੀ ਹੈ ਕੋਈ ਆਈਏਐਸ ਅਫੀਸਰ ਬਣਦੀ ਹੈ ਕੋਈ ਟੀਚਰ ਬਣਦੀ ਹੈ ਕੋਈ ਸਾਇੰਟਿਸਟ ਵੀ ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ ਤਾ ਮੇਰੀ ਤਾਂ ਦੁਆ ਵੀ ਇਹ ਦੋਈ ਕੁੜੀਆਂ ਇੰਨੇ ਫੀਲਡਾਂ ਚੋਂ ਕਿਸੇ ਇੱਕ ਇੱਕ ਫੀਲਡ ਚੱਗੇ ਹੀ ਜਾਣ ਸਾਡੀ ਆਪਣੀ ਵੀ ਬੇਟੀ ਐ ਠੀਕ ਐ ਉਹ ਵੀ ਸਾਰੇ ਕੰਮ ਕਰਦੀ ਐ ਮੁੰਡਿਆਂ ਦੀ ਤਰ੍ਹਾਂ ਕਿਤੇ ਜਾਣਾ ਕਿਤੇ ਲੈ ਕੇ ਜਾਣਾ ਉਹਦੇ ਸਾਰੇ ਕੰਮ ਨੇ ਇਹ ਤਾਂ ਨੇਚਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ ਮੇਰੀ ਇਹ ਹੀ ਦੁਆ ਹੈ